ਚੌਲਾਂ ਦੇ ਜੱਗ ਦੀ ਤਿਆਰੀ ਹੈ ਜੀ ਅੱਜ ਪਿੰਡ ਜੱਜਲ। ਹਰ ਸਾਲ ਦੀ ਤਰ੍ਹਾਂ ਵੀ ਹੁਣ ਚੌਲਾਂ ਦਾ ਕੜਾਹੇ ਕੱਢੇ ਜਾ ਰਹੇ ਨੇ, ਸੇਵਾਦਾਰ ਲੱਗੇ ਹੋਏ ਨੇ, ਬਿਲਕੁਲ ਤਿਆਰੀ ਆ। ਅਰਦਾਸ ਹੋਣ ਲੱਗੀ ਹੈ ਜੀ ਅੱਜ ਚੌਲਾਂ ਦੇ ਜੱਗ ਲਈ। ਤੇ ਚੌਲ ਹੁਣ ਕਿਵੇਂ ਆ, ਦੱਸਿਓ ਮਾੜਾ ਜਿਹਾ ਕਿਵੇਂ ਆਪਣੇ ਬਣਾਏ ਜਾਂਦੇ ਚੌਲ?
ਇਹ ਐਂ ਬਣਾਉਂਦੇ ਆ ਬਾਈ ਜੀ, ਇਹ ਬਾਬਾ ਦਿਆਲ ਦਾਸ ਸੀਗੇ ਬੰਗੀ ਵਾਲੇ, ਇਹ ਉਹਨਾਂ ਨੇ ਹੁਕਮ ਕਰਿਆ ਸੀਗਾ ਇੱਕ ਵਾਰ ਵੀ ਜਿੰਨਾ ਕੁ ਤੁਸੀਂ ਚਾ ਪੈਸੇ ਹੋਇਆ ਕਰਨਗੇ ਉਨੇ ਪੰਜ ਸੱਤ ਕੜਾਹਿਆਂ ਦੇ ਜਾਂ ਦੋ ਕੜਾਹਿਆਂ ਦੇ ਜਾਂ ਪੰਜ ਕੜਾਹਿਆਂ ਦੇ, ਦਸ ਕੜਾਹਿਆਂ ਦੇ, ਕਿੰਨੇ ਹੀ ਹੋਣ ਪੈਸੇ, ਕਿਸੇ ਤੋਂ ਮੰਗਣੇ ਨਹੀਂ। ਜਿੰਨੇ ਸਰਧਾ ਮੁਤਾਬਕ ਕੋਈ ਪਿੰਡ ਦਾ ਦੇਊਗਾ, ਉਨੇ ਪੈਸੇ ਇਕੱਠੇ ਕਰਕੇ ਅਤੇ ਉਨੇ ਕੜਾਹੇ ਕੱਢ ਦਿਆ ਕਰੋ ਜਿੰਨੇ ਵੀ ਪੈਸੇ ਹੋਣ, ਅਤੇ ਮੁੜ ਕੇ ਤੁਹਾਡੇ ਗੜੇ ਕਾਕੜੇ ਤੋਂ ਬਚਤ ਰਿਹਾ ਕਰੂਗੀ, ਫਸਲ ਵਧੀਆ ਹੋਇਆ ਕਰੂ, ਕੋਈ ਤੁਹਾਡੇ ਡਰ ਨਹੀਂ ਰਹੂਗਾ।
ਕੀਤੀ ਜਾਂਦੀ ਹੈ, ਜੋ ਕਿ ਨਗਰ ਜੱਜਲ ਦੀ ਸਾਧ ਸੰਗਤ ਕਨੀਓ ਹਰ ਸਾਲ ਦੀ ਤਰ੍ਹਾਂ ਮਹਾਰਾਜ ਹਾੜੀ ਦੀ ਫਸਲ ਤੋਂ ਬਾਅਦ ਜੱਗ ਕੀਤਾ ਜਾਂਦਾ। ਉਸੇ ਜੱਗ ਨੂੰ ਮੁੱਖ ਰੱਖਦੇ ਹਾਂ, ਅਰਦਾਸ ਦਾ ਫਰਜ਼ ਲਾਉਂਦੇ ਹਾਂ। ਸਮੂਹ ਨਗਰ ਦੀ ਸੰਗਤ ਕਨੀਓ, ਬਾਹਰੋਂ ਪਤਵੰਤੇ ਕਨੀਓ ਹਰ ਇੱਕ ਮਾਈ ਭਾਈ ਦਾ ਹਿੱਸਾ ਪਵਾ ਕੇ ਜੱਗ ਕੀਤਾ ਗਿਆ। ਸੋ ਜੱਗ ਨੂੰ ਮੁੱਖ ਰੱਖਦੇ ਹਾਂ, ਸਾਰੇ ਹੀ ਨਗਰ ਨਿਵਾਸੀਆਂ ਕਨੀਓ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕਰਾਈ ਗਈ ਹੈ। ਮਹਾਰਾਜ ਅਰਦਾਸ ਨੂੰ ਮੁੱਖ ਰੱਖਦੇ ਹਾਂ, ਸਮੂਹ ਸੰਗਤ ਕਨੀਓ ਆਪਦੇ ਚ ਅੰਮ੍ਰਿਤ ਰੂਪੀ ਦੇਗ ਸਜਾ ਕੇ ਹਾਜ਼ਰ ਕੀਤੇ, ਆਪ ਦਰ ਪ੍ਰਵਾਨ ਹੋਵੇ, ਆਪ ਜੀ ਨੂੰ ਭੋਗ ਲੱਗੇ। ਲੱਗਿਆ ਹੋਇਆ ਭੋਗ ਤੇਰੇ ਕਲਾ ਗੁਰੂ ਨਾਨਕ ਕੀ ਵਾਸਤੇ, ਜੋ ਭਾਵੇ ਸੋ ਕਰਾਉਣਾ, ਜੋ ਨਾ ਭਾਵੇ ਨਾ ਕਰਾਉਣਾ, ਦੁੱਖਾਂ ਦਾ ਨਾਸ਼ ਕਰਨਾ, ਸੁੱਖਾਂ ਦੀ ਪ੍ਰਾਪਤੀ ਕਰਨੀ, ਨਗਰ ਜੱਜਲ ਦੇ ਵਿੱਚ ਏਕਤਾ ਥਵਾਕ ਰੱਖਣੀ, ਫਸਲਵਾੜੀ ਦੇ ਵਿੱਚ ਵਾਧੇ ਕਰਨੇ, ਕਾਰੋਬਾਰ ਦੀਆਂ ਤਰੱਕੀਆਂ ਬਖਸ਼ਣੀਆਂ, ਕਿਸ ਕਨ ਹੋਈ ਵਾਰੀ ਤੋਂ ਵਰਨਾ ਮਹਾਰਾਜ। ਸੋ ਜਿੰਨੀ ਵੀ ਸੰਗਤ ਨੇ ਤੜਕੇ ਤੋਂ ਲੈ ਕੇ ਹਾਜ਼ਰੀ, ਸਭ ਦੀਆਂ ਹਾਜ਼ਰੀਆਂ ਮਨਜ਼ੂਰ ਕਰਨੀਆਂ, ਸਭ ਦੇ ਕਾਰਜ ਰਾਸ ਕਰਨੇ, ਇਸੇ ਤਰ੍ਹਾਂ ਜੱਗ ਪੁੰਨਦਾਨ ਕਰਨ ਦੀ ਸਮਰੱਥਾ ਬਖਸ਼ਣੀ। ਆਪ ਦੇ ਅਣਜਾਣ ਬੱਚਿਆਂ ਮਹਾਰਾਜ, ਕੋਈ ਅਣਜਾਣ ਪਣੇ ਦੇ
ਚੌਲਾਂ ਦੀ ਬਿਲਕੁਲ ਤਿਆਰੀ ਕੀਤੀ ਹੋਈ ਹੈ। ਚੌਲ ਧੋ ਸਮਾਰ ਕੇ ਜਮਾਂ ਹਲਵਾਈ ਲੱਗਿਆ ਹੋਇਆ, ਸੇਵਾਦਾਰ ਵੀ ਲੱਗੇ ਆ।
ਹੁਣ ਵੀ ਲੱਗੇ ਪਿਆ। ਆਹੋ, ਕੋਈ ਨਹੀਂ, ਉਹ ਭਰਦੇ ਸਮੋਸੇ ਆ ਗਏ ਮੈਂ
ਆ ਸਾਰਾ ਰਾਸ਼ਨ ਪਾਣੀ ਲਿਆਂਦਾ ਪਿਆ ਜਿਹੜਾ ਆ ਪਿਆ, ਕਾਜੂ, ਬਦਾਮ, ਪਿਸਤੇ, ਕਾਲੀ ਮਿਰਚ ਆ ਤੇਰਾ ਕਾਲੀ ਮਿਰਚ ਆ ਗਿਆ, ਸੌਰੀ, ਲੌਂਗ। ਬਾਕੀ ਹੁਣ ਇਹ ਤੋਲ ਕੇ ਪਾਉਂਦੇ ਹੁੰਦੇ ਆ, ਤੋਲਣਗੇ। ਇਹ ਹਲਵਾਈ ਸਾਹਿਬ ਆ, ਹਲਵਾਈ ਬਾਬਾ। ਲੈ ਹੁਣ ਕੰਡੇ 'ਚ ਪਾਉਣਗੇ, ਆਪਾਂ ਦੇਖਦੇ ਹਾਂ ਹੁਣ ਕੀ ਕੁਛ ਪਾਉਂਦੇ ਨੇ। ਇਹ ਹੋ ਗਿਆ ਤੇਰਾ ਲੌਂਗ, ਦੋ ਸੌ ਗ੍ਰਾਮ ਲੌਂਗ ਹੋ ਗਏ। ਇਹ ਹੋ ਗਏ ਕਾਜੂ। ਤੇ ਹੁਣ ਦੇਖਦੇ ਹਾਂ ਹਲਵਾਈ ਸਾਹਿਬ ਕੀ ਪਾਉਣਗੇ।
ਇਹ ਆ ਬਦਾਮ ਜੀ, ਟੁਕੜੀ ਬਦਾਮ, ਟੁਕੜੀ ਦਾ ਬਸ ਬਦਾਮ ਦਾ ਸਾਬਤ ਹੀ ਹੈ, ਚੀਰ ਕੇ ਟੁਕੜੀ ਕਰੀ।
ਲਾ ਦਾ ਕੀ ਪਤਾ ਪਤਾ ਹੈ ਤੁਸੀਂ ਉਧਰੋਂ ਬਾਟੀਆਂ, ਉਧਰ ਬਾਟੀਆਂ ਲੈ ਜਾਓ। ਮੈਂ ਤਾਂ ਕਹਿੰਦਾ ਬਾਟੀਆਂ ਸਾਰਿਆਂ ਨਾਲੋਂ ਵਧੀਆ ਬਾਟੀਆਂ ਤੇ ਚਮਚੇ ਵਧੀਆ।
ਆਪਣੇ ਪਿੰਡ ਜੱਜਲ ਚੌਲਾਂ ਦਾ ਜੱਗ ਚੱਲ ਰਿਹਾ ਜੀ। ਇਹ ਜੱਗ ਆ ਜਿਹੜਾ ਕਈ ਸਾਲਾਂ ਤੋਂ ਚੱਲ ਰਿਹਾ, ਕੋਈ ਇਹ ਨਵਾਂ ਨਹੀਂ ਹੈਗਾ ਕੰਮ। ਵੀ ਆਪਾਂ ਨੂੰ ਇਹ ਜਾਣਕਾਰੀ ਜਿਹੜੀ ਬਾਬਾ ਗਿਆਨਦਾਸ ਜੀ ਦੇਣਗੇ ਤੇ ਇਹਨਾਂ ਤੋਂ ਆਪਾਂ ਪੁੱਛ ਲਾਂਗੇ, ਤੇ ਬਾਕੀ ਆਪਾਂ ਬਾਈ ਹਲਵਾਈ ਤੋਂ ਪੁੱਛ ਲਾਂਗੇ ਵੀ ਕੀ ਕੁਛ ਪੈਂਦਾ ਇਹਦੇ ਵਿੱਚ, ਤੇ ਬਾਬਾ ਜੀ ਦੱਸ ਦੇਣਗੇ ਵੀ ਜੱਗ ਕਿਉਂ ਬਣਾਉਣੇ ਆਪਾਂ, ਕਿੰਨਾ ਕੁ ਟਾਈਮ ਹੋ ਗਿਆ। ਤੇ ਆ ਸੰਗਤਾਂ ਸਾਰੀਆਂ ਪਹੁੰਚ ਗਈਆਂ, ਬੱਚੇ ਵੀ ਪਹੁੰਚੇ ਆ। ਹੁਣ ਇਕੱਠ ਤਾਂ ਬਹੁਤ ਜ਼ਿਆਦਾ ਹੈ। ਤਾਂ ਹਲਵਾਈ ਕੋਲੇ ਜਿਹੜੀ ਆਪਾਂ ਤਿਆਰ ਕਰੀ ਜਾਂਦੇ ਸੀ ਚੌਲਾਂ ਦਾ ਜੱਗ, ਉੱਥੇ ਖੜ੍ਹੇ ਖੜ੍ਹੇ ਅਸੀਂ ਵੀਡੀਓ ਪਾਉਣ ਲੱਗ ਗਏ ਹਾਂ। ਤੇ ਬਾਕੀ ਆਪਾਂ ਨੂੰ ਬਾਬਾ ਗਿਆਨਦਾਸ ਜੀ ਦੱਸਣਗੇ। ਲੈ ਦੱਸੋਗੇ ਬਾਬਾ ਜੀ, ਆਪਣੇ ਜੱਗ ਜੋ ਹੋ ਰਿਹਾ ਕਿੰਨੇ ਕੁ ਸਾਲਾਂ ਤੋਂ ਹੋ ਰਿਹਾ, ਕਿਉਂ ਹੋ ਰਿਹਾ ਚੌਲਾਂ ਦਾ ਜੱਗ?
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਤੇ ਹੈ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀ, ਉਹ ਜੱਗ ਕਰਦੇ ਹੁੰਦੇ ਸੀ, ਗੁੜ ਦੇ ਚੌਲ ਬਣਾਉਂਦੇ ਹੁੰਦੇ ਸੀਗੇ, ਧਰਮ ਕਰਦੇ ਸੀ। ਧਰਮ ਕਰਨ ਨਾਲ ਆਪਣੀ ਇੱਕ ਨਿਹਚਾ ਹੁੰਦੀ ਸੀ, ਪਾਣੀ ਦਾ ਤੋੜਾ ਸੀ, ਉਦੋਂ ਬੱਦਲ ਪੈ ਜਾਂਦਾ ਸੀਗਾ ਤੇ ਬੱਦਲ ਪੈਂਦਾ ਵੀ ਰਿਹਾ ਹੈਗਾ। ਹੁਣ ਜਿਉਂ-ਜਿਉਂ ਟਾਈਮ ਬਦਲਦਾ ਜਾਂਦਾ, ਜਿਉਂ-ਜਿਉਂ ਐਸੋ ਪ੍ਰਸਤੀ ਸੰਗਤ ਹੋ ਗਈ। ਇਸ ਕਰਕੇ ਜਿਹੜਾ ਜੱਗ ਆ, ਜੱਗ ਦੇ ਵਿੱਚ ਦੋ ਚੀਜ਼ਾਂ ਵੇਖਣ ਨੂੰ ਮਿਲਦੀਆਂ। ਇੱਕ ਤਾਂ ਇੱਕ ਭਾਂਡੇ ਦੇ ਵਿੱਚ ਆਪਾਂ ਖਾਂਦੇ ਆ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ। ਇੱਕ ਨਗਰ ਦੀ ਔਕਾਤ ਹੁੰਦੀ ਆ। ਸਾਰਿਆਂ ਦਾ ਆਪਸ ਵਿੱਚ ਪਿਆਰ ਥਵਾਕ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜੱਗ ਕੀਤਾ ਜਾਂਦਾ। ਜੱਗ ਦਾ ਮਕਸਦ ਕੋਈ ਨਹੀਂ, ਰੀਤ ਇਹ ਆ ਕਿ ਮਤਲਬ ਆਪਣੇ ਪਾਣੀਆਂ ਦਾ ਤੋੜਾ ਹੁੰਦਾ। ਜਦੋਂ ਆਪਾਂ ਇੱਕ ਮਨ ਹੋ ਕੇ ਪੁੰਨਦਾਨ ਕਰਦੇ ਆ, ਉਦੋਂ ਇੰਦਰ ਦੇਵਤਾ ਖੁਸ਼ ਕਰਨ ਵਾਸਤੇ ਮੀਂਹ ਜ਼ਰੂਰ ਪੈਂਦਾ ਰਿਹਾ, ਹੁਣ ਵੀ ਪੈਂਦਾ ਜੇ ਆਪਾਂ ਸੱਚੇ ਮਨੋਂ ਕਰੀਏ। ਇਹੀ ਜੱਗ ਦੀ ਰੀਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਫਾਫੇ ਆਪਣੀ ਪਏ ਨਾ ਦੇ ਹੁੰਦੇ ਲਿਫਾਫੇ ਆਪਣੇ ਪਏ। ਨਹੀਂ, ਉਹ ਪੈਡ ਖੋਲ ਲਿਆ।
ਚਲੋ ਜੀ, ਧੰਨਵਾਦ।
ਨਹੀਂ, ਪੱਖੇ ਚਲਾਓ ਜੀ। ਖਾ ਲਾਂਗੇ ਚੌਲ, ਖਾ ਲਏ ਤੁਸੀਂ?
ਢੱਕ ਦੇ ਚੌਲ ਥੋੜ੍ਹੇ ਜਿਹੇ ਮੱਖੀਆਂ ਤੋਂ ਢੱਕ ਜੇ ਦਿਓ ਮਾੜਾ ਜਿਹਾ। ਲੈ ਪੱਕੀਆਂ ਡਿਊਟੀਆਂ ਸਾਰੇ ਸੇਵਾਦਾਰਾਂ ਦੀਆਂ, ਤੇ ਆਪਦੀ ਡਿਊਟੀ ਇੱਥੇ ਨਿਭਾ ਰਹੇ ਨੇ ਚੌਲਾਂ ਨੂੰ ਠੰਡਾ ਕਰਨ ਵਾਸਤੇ।
ਤੇ ਡੇਰਾ ਸਾਹਿਬ ਦੇ ਵਿੱਚ ਚੌਲਾਂ ਦਾ ਭੰਡਾਰਾ ਚੱਲ ਰਿਹਾ ਹੈ ਤੇ ਚੌਲ ਛਕਣ ਦੀ ਕਿਰਪਾਲਤਾ ਕਰੋ। ਤੇ ਜਿਨ੍ਹਾਂ ਦਾਨੀ ਸੱਜਣਾ ਨੇ ਮਾਇਆ ਨਹੀਂ ਪਹੁੰਚਾਈ, ਉਹ ਮਾਇਆ ਪਹੁੰਚਾਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।